ਬਿਲਾਵਲ ਮਹੱਲਾ ਤੀਜਾ, ਬਿਲਾਵਲ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਸੱਤ ਸੌ ਸਤਾਨਵੇਂ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਅਤੁੱਲ ਕਿਉ ਤੋਲਿਆ ਜਾਏ। ਸਾਹਿਬ ਕਹਿੰਦੇ ਉਸ ਪਰਮਾਤਮਾ ਨੂੰ ਤੋਲਿਆ ਤੇ ਮਿਣਿਆ ਨਹੀਂ ਜਾ ਸਕਦਾ, ਉਸ ਦਾ ਦਾਇਰਾ ਬੜਾ ਲੰਬਾ ਹੈ। ਦੂਜਾ ਹੋਏ ਤਾਂ ਸੋਝੀ ਪਾਏ, ਉਸ ਪਰਮਾਤਮਾ ਦੇ ਬਰਾਬਰ ਦੂਸਰਾ ਕੋਈ ਹੈ ਵੀ ਨਹੀਂ ਹੈ। ਤਿਸ ਤੇ ਦੂਜਾ ਨਾਹੀ ਕੋਈ, ਜੇ ਉਸਦੇ ਬਰਾਬਰ ਕੋਈ ਹੈ ਤੇ ਮੈਨੂੰ ਸਮਝਾ ਕੇ ਦੱਸੇ। ਤਿਸ ਦੀ ਕੀਮਤ ਕੀਕੂ ਹੋਏ, ਜਿਹੜਾ ਇੱਕ ਹੈ ਜਿਸ ਦਾ ਦਾਇਰਾ ਬੜਾ ਚੌੜਾ ਲੰਬਾ ਹੈ ਤੇ ਉਸ ਦੀ ਕੀਮਤ ਕੋਈ ਨਹੀਂ ਪਾ ਸਕਦਾ। ਸਾਈ ਨਾਮ ਅਮੋਲ ਕੀਮਤ ਨਾ ਕੋਈ ਜਾਣਦੋ, ਪਰਮਾਤਮਾ ਦੇ ਸ਼ਬਦ ਦੀ ਕੋਈ ਕੀਮਤ ਨਹੀਂ ਹੈ, ਅਮੁੱਲ ਹੈ। ਗੁਰ ਪ੍ਰਸਾਦ ਵਸੈ ਮਨ ਆਏ, ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਮਨ ਦੇ ਵਿੱਚ ਵਸਦਾ ਹੈ। ਤਾਂ ਕੋ ਜਾਣੈ ਦੁਬਿਧਾ ਜਾਏ, ਤੇ ਜਿਸ ਦੇ ਮਨ ਦੇ ਵਿੱਚ ਵਸ ਗਿਆ ਉਹਦੀ ਮਨ ਦੀ ਦੁਬਿਧਾ ਵਹਿਮ ਭਰਮ ਖਤਮ ਹੋ ਗਏ। ਰਹਾਉ ਆਪ ਸਰਵਾਪੀ ਕਸਵੱਟੀ ਲਾਏ, ਉਹ ਪਰਮਾਤਮਾ ਆਪ ਹੀ ਆਪਣੇ ਸੇਵਕ ਨੂੰ ਕਸਵੱਟੀ ਦੇ ਉੱਤੇ ਲਾਉਂਦਾ ਹੈ। ਆਪੇ ਪਰਖੇ ਆਪ ਚਲਾਏ, ਆਪ ਹੀ ਪਰਮਾਤਮਾ ਆਪਣੇ ਸੇਵਕ ਦੀ ਪਰਖ ਕਰਦਾ ਹੈ ਕਿ ਦੁੱਖ ਵੇਲੇ ਕਿਤੇ ਡੋਲਦਾ ਤੇ ਨਹੀਂ, ਆਪ ਹੀ ਆਪਣੇ ਸੇਵਕ ਨੂੰ ਚਲਾਉਂਦਾ ਹੈ। ਆਪੇ ਤੋਲੇ ਪੂਰਾ ਹੋਏ, ਉਹ ਪਰਮਾਤਮਾ ਜੇ ਆਪ ਆਪਣੇ ਆਪ ਨੂੰ ਤੋਲੇ ਤੇ ਪੂਰਾ ਹੋ ਸਕਦਾ। ਜੇ ਕੋਈ ਮਨੁੱਖ ਕਹੇ ਕਿ ਮੈਂ ਉਸ ਪਰਮਾਤਮਾ ਦੀਆਂ ਗਿਣਤੀਆਂ ਮਿਣਤੀਆਂ ਨੂੰ, ਦਾਤਾਂ ਨੂੰ ਗਿਣਤੀਆਂ ਮਿਣਤੀਆਂ ਵਿੱਚ ਲੈ ਕੇ ਆਵਾਂ ਤੇ ਤੋਲ ਲਵਾਂ, ਕਦੇ ਵੀ ਨਹੀਂ ਹੋ ਸਕਦਾ। ਆਪੇ ਜਾਣੈ ਏਕੋ ਸੋਏ, ਉਹ ਪਰਮਾਤਮਾ ਆਪਣੇ ਆਪ ਦੇ ਵਿੱਚ ਹੀ ਜਾਣਿਆ ਜਾਂਦਾ ਹੈ। ਅਸੀਂ ਜੀਵ ਉਸ ਨੂੰ ਜਾਣ ਵੀ ਨਹੀਂ ਸਕਦੇ ਪੂਰਨ ਤੌਰ 'ਤੇ। ਮਾਇਆ ਕਾ ਰੂਪ ਸਭ ਤਿਸ ਤੇ ਹੋਏ, ਉਹ ਪਰਮਾਤਮਾ ਨੇ ਸਾਰੇ ਸੰਸਾਰ ਨੂੰ ਬਣਾਇਆ ਹੈ ਤੇ ਇਸ ਮਾਇਆ ਦੇ ਵਿੱਚ ਆਪ ਬਿਰਾਜਮਾਨ ਹੈ। ਜਿਸ ਨੂੰ ਮੇਲੇ ਸੋ ਨਿਰਮਲ ਹੋਏ, ਜਿਸ ਗੁਰਮੁਖ ਪਿਆਰੇ ਨੂੰ ਪਰਮਾਤਮਾ ਦੇ ਨਾਲ ਮਿਲਾ ਦੇਵੇ ਉਸ ਦਾ ਮਨ ਮੈਲ ਤੋਂ ਰਹਿਤ ਹੋ ਜਾਂਦਾ ਹੈ। ਜਿਸ ਨੂੰ ਲਾਏ ਲੱਗੈ ਤਿਸ ਆਏ, ਪਰਮਾਤਮਾ ਆਪ ਹੀ ਕਿਰਪਾ ਜਿਸ 'ਤੇ ਕਰਦਾ ਉਹੀ ਸੇਵਾ ਭਾਵਨਾ ਦੇ ਵਿੱਚ ਬੰਦਗੀ ਵਿੱਚ ਲੱਗ ਸਕਦਾ ਹੈ। ਸਭ ਸੱਚ ਦਿਖਾਲੇ ਤਾਂ ਸੱਚ ਸਮਾਏ, ਫਿਰ ਉਹ ਗੁਰਮੁਖ ਪਿਆਰੇ ਨੂੰ ਜੀਵਨ ਦੇ ਵਿੱਚ ਸੱਚ ਹੀ ਦਿਖਾਉਂਦਾ ਹੈ ਤੇ ਸੱਚ ਦੇ ਵਿੱਚ ਹੀ ਸੇਵਕ ਪਿਆਰਾ ਸਮਾ ਜਾਂਦਾ ਹੈ। ਆਪੇ ਲਿਵ ਧਾਤ ਹੈ ਆਪੇ, ਉਹ ਪਰਮਾਤਮਾ ਆਪ ਹੀ ਲਿਵ ਜੋੜਦਾ ਹੈ ਤੇ ਆਪ ਹੀ ਸਾਰਿਆਂ ਦੇ ਘਰ ਸਵਾਰਦਾ ਹੈ। ਆਪ ਬੁਝਾਏ ਆਪੇ ਆਪ ਜਾਪੇ, ਆਪ ਹੀ ਪਰਮਾਤਮਾ ਸਮਝ ਬਖਸ਼ਿਸ਼ ਕਰਦਾ ਹੈ। ਆਪੇ ਸਤਿਗੁਰ ਸ਼ਬਦ ਹੈ ਆਪੇ, ਉਹ ਪਰਮਾਤਮਾ ਸਤਿਗੁਰੂ ਜਿਹੜਾ ਹੈ ਸ਼ਬਦ ਰੂਪੀ ਗੁਰੂ ਹੈ, ਆਪ ਹੀ ਹੈ, ਉਹ ਪਰਮਾਤਮਾ ਦੀ ਹੀ ਆਵਾਜ਼ ਹੈ। ਨਾਨਕ ਆਖ ਸੁਣਾਏ ਆਪੇ, ਦਾਸ ਨਾਨਕ ਆਖਦਾ ਹੈ ਮੈਂ ਆਪਣੇ ਮੁਖ ਤੋਂ ਕੁਛ ਵੀ ਨਹੀਂ ਬੋਲਦਾ, ਉਹ ਪਰਮਾਤਮਾ ਹੀ ਮੈਨੂੰ ਬੁਲਾਉਂਦਾ ਹੈ। ਜਿਉ ਬੋਲੇ ਤਿਉ ਬੁਲਾਵੈ ਸੁਆਮੀ, ਜਿਵੇਂ ਉਹ ਪਰਮਾਤਮਾ ਬੁਲਾਉਂਦਾ ਹੈ ਉਵੇਂ ਹੀ ਮੈਂ ਬੋਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।